ਹਾਂਜੀ ਵੀ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਤੇ ਕੱਲ ਦੋ ਨਵੰਬਰ ਦੇ ਜਿਹੜੇ ਰੇਟ ਆ ਜੀ, ਕਿਉਂਕਿ ਤੁਹਾਨੂੰ ਹਰ ਰੋਜ਼ ਦੱਸਦੇ ਆ ਵੀ ਮੰਡੀਆਂ ਦੇ ਰੇਟ ਆਉਂਦੇ ਆਉਂਦਿਆਂ ਕਾਫੀ ਜਿਹੜੀ ਸ਼ਾਮਾਂ ਪੈ ਜਾਂਦੀਆਂ ਨੇ, ਸ਼ਾਮਾਂ ਹੋ ਜਾਂਦੀਆਂ ਨੇ, ਤਾਂ ਕਰਕੇ ਜਿਹੜੀ ਵੀਡੀਓ ਆ ਆਪਾਂ ਸਵੇਰੇ ਅਪਲੋਡ ਕਰੀਦੀ ਹੈ ਪਿਛਲੀ ਤਰੀਕ ਦੀ, ਤੇ ਤਾਂ ਕਿ ਤੁਹਾਨੂੰ ਰੇਟ ਪਤਾ ਲੱਗਦੇ ਰਹਿਣ। ਸਭ ਤੋਂ ਪਹਿਲਾਂ ਕਿਸਾਨ ਭਰਾਵੋ, ਪੇਜ ਨੂੰ ਫੋਲੋ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਤੁਹਾਨੂੰ ਹਰ ਰੋਜ਼ ਮੰਡੀਆਂ ਦਾ ਜਿਹੜੇ ਰੇਟ ਪਤਾ ਲੱਗਦੇ ਰਹਿਣ। ਤੇ ਦੂਸਰੀ ਗੱਲ ਇਹ ਹੈ ਜੀ, ਆਪਾਂ ਟਾਈਟਲ ਦੇ ਵਿੱਚ WhatsApp group ਦਾ ਜਿਹੜਾ ਲਿੰਕ ਪਾ ਦਿੱਤਾ, ਤੁਸੀਂ ਜਦੋਂ ਬਲੂ ਲਾਈਨ ਨੂੰ ਟੱਚ ਕਰੋਗੇ ਤੁਸੀਂ ਆਟੋਮੈਟਿਕ ਜਿਹੜੇ WhatsApp group ਦੇ ਵਿੱਚ ਜੁਆਇਨ ਹੋ ਜਾਓਗੇ। ਉੱਥੇ ਤੁਹਾਨੂੰ ਸਬਜ਼ੀਆਂ ਦੇ ਰੇਟ, ਤੂੜੀ ਦੇ ਰੇਟ ਤੇ ਬਾਸਮਤੀ ਦੇ ਰੇਟਾਂ ਦੀਆਂ ਵੀਡੀਓ ਜਾਂ ਮੰਡੀਆਂ ਦੇ ਰੇਟ ਆਉਂਦੇ ਰਹਿੰਦੇ ਆ। ਤੇ ਲਓ ਜੀ, ਗੱਲਬਾਤ ਆਪਾਂ ਸ਼ੁਰੂ ਕਰਦੇ ਹਾਂ ਕੋਟਕਪੂਰਾ ਮੰਡੀ ਤੋਂ। ਕੋਟਕਪੂਰਾ ਮੰਡੀ ਦੇ ਵਿੱਚ ਕੱਲ ਸੱਤਰ ਹਜ਼ਾਰ ਗੱਟਾ ਭਰਿਆ ਗਿਆ। ਗਿਆਰਾਂ ਇੱਕੀ ਦਾ ਜਿਹੜਾ ਰੇਟ ਰਿਹਾ ਸੈਂਤੀ ਸੌ ਤੋਂ ਲੈ ਕੇ ਪੰਤਾਲੀ ਸੌ, ਸੌਰੀ ਚਾਰ ਹਜ਼ਾਰ ਪੰਜਾਹ ਤੱਕ, ਅਠਾਰਾਂ ਪਚਾਸੀ ਚੌਂਤੀ ਸੌ ਤੋਂ ਲੈ ਕੇ ਸੈਂਤੀ ਸੌ ਚਾਲੀ ਤੇ ਸਤਾਰਾਂ ਅਠਾਰਾਂ ਜਿਹੜਾ ਤਿੰਨ ਹਜ਼ਾਰ ਤੋਂ ਲੈ ਕੇ ਪੈਂਤੀ ਸੌ ਤੇ ਤੀਹ ਰੁਪਏ, ਚੌਦਾਂ ਸੌ ਇੱਕ ਮੁੱਛਲਾ ਚੌਵੀ ਸੌ ਤੋਂ ਲੈ ਕੇ ਬੱਤੀ ਸੌ ਚਾਲੀ, ਪੰਦਰਾਂ ਸੌ ਨੌ ਸਤਾਈ ਸੌ ਪੰਜਾਹ ਤੋਂ ਲੈ ਕੇ ਇਕੱਤੀ ਸੌ ਰੁਪਏ ਤੱਕ, ਅਠਾਰਾਂ ਛਿਆਸੀ ਦਾ ਜਿਹੜਾ ਰੇਟ ਅਠਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਸੱਠ, ਅਠਾਰਾਂ ਸੰਤਾਲੀ ਛੱਬੀ ਸੌ ਤੋਂ ਲੈ ਕੇ ਅਠਾਈ ਸੌ ਪੰਜਾਹ ਰੁਪਏ ਤੱਕ। ਇਹ ਸਾਰੀਆਂ ਵੈਰਾਈਟੀਆਂ ਜਿਹੜੀਆਂ ਕੰਬਾਈਨ ਦੀਆਂ ਵੱਢੀਆਂ ਹੋਈਆਂ ਨੇ। ਸ਼੍ਰੀ ਮੁਕਤਸਰ ਸਾਹਿਬ ਮੰਡੀ ਦੇ ਵਿੱਚ ਚੌਦਾਂ ਸੌ ਇੱਕ ਮੁੱਛਲ ਦਾ ਜਿਹੜਾ ਰੇਟ ਬੱਤੀ ਸੌ ਪਝੱਤਰ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਪੈਂਤੀ ਸੌ ਤੇ ਦਸ ਰੁਪਈਏ। ਅੰਬਾਲਾ ਸ਼ਹਿਰ ਦੇ ਵਿੱਚ ਜਿਹੜੀਆਂ ਮੈਂ ਵੈਰਾਈਟੀਆਂ ਦੱਸੂ, ਇਹ ਹੱਥ ਦੀਆਂ ਝਾੜੀਆਂ ਹੋਈਆਂ ਦੇ ਰੇਟ ਹੈ ਗਿਆਰਾਂ ਇੱਕੀ ਬਿਆਲੀ ਸੌ ਇਕਹੱਤਰ, ਸਤਾਰਾਂ ਅਠਾਰਾਂ ਸੈਂਤੀ ਸੌ, ਪੰਦਰਾਂ ਸੌ ਨੌ ਜਿਹੜਾ ਇਕੱਤੀ ਸੌ ਰੁਪਏ ਤੇ ਸੌ ਰੁਪਿਆ ਪੰਦਰਾਂ ਸੌ ਨੌ ਦੇ ਵਿੱਚ ਘਾਟਾ ਦੇਖਣ ਨੂੰ, ਮੰਦਾ ਦੇਖਣ ਨੂੰ ਮਿਲਿਆ। ਫਾਜ਼ਿਲਕਾ ਮੰਡੀ ਦੇ ਵਿੱਚ ਅਠਾਰਾਂ ਪਚਾਸੀ ਦੀ ਜਿਹੜੀ ਕੀਮਤ ਰਹੀ ਹੈ ਛੱਤੀ ਸੌ ਤੇ ਇਕਿਆਸੀ ਰੁਪਏ ਕੰਬਾਈਨ ਦੇ ਵੱਡੇ ਹੋਏ ਦੀ। ਸ਼੍ਰੀ ਅੰਮ੍ਰਿਤਸਰ ਸਾਹਿਬ ਮੰਡੀ ਦੇ ਵਿੱਚ ਸਤਾਰਾਂ ਅਠਾਰਾਂ ਇਹ ਸਾਰੀਆਂ ਤਿੰਨ ਵੈਰਾਈਟੀਆਂ ਜਿਹੜੀਆਂ ਹੱਥ ਦੀਆਂ ਝਾੜੀਆਂ ਹੋਈਆਂ ਤੇ ਚੌਦਾਂ ਸੌ ਇੱਕ ਜਿਹੜੀ ਕੰਬਾਈਨ ਦੀ ਵੱਡੀ ਹੋਊ ਉਹਦਾ ਰੇਟ ਦੱਸਦੇ ਹਾਂ। ਸਤਾਰਾਂ ਅਠਾਰਾਂ ਸੈਂਤੀ ਸੌ ਗਿਆਰਾਂ, ਇਸ ਦੇ ਵਿੱਚ ਮੰਦਾ ਦੇਖਣ ਨੂੰ ਉਨੱਤੀ ਰੁਪਏ ਦਾ ਮਿਲਿਆ। ਗਿਆਰਾਂ ਇੱਕੀ ਤਰਤਾਲੀ ਸੌ ਤੇ ਮੰਦਾ ਛਪੰਜਾ ਰੁਪਏ ਦਾ ਦੇਖਣ ਨੂੰ ਮਿਲਿਆ। ਪੰਦਰਾਂ ਸੌ ਨੌ ਤਿੰਨ ਹਜ਼ਾਰ ਪੰਜਾਹ ਤੇ ਕੰਬਾਈਨ ਦਾ ਵੱਢਿਆ ਹੋਇਆ ਚੌਦਾਂ ਸੌ ਇੱਕ ਮੁੱਛਲ ਬੱਤੀ ਸੌ ਰੁਪਏ, ਡੇਢ ਸੌ ਰੁਪਏ ਜਿਹੜਾ ਮੰਦਾ ਦੇਖਣ ਨੂੰ ਮਿਲਿਆ ਤੇ ਅੰਮ੍ਰਿਤਸਰ ਮੰਡੀ ਦੇ ਵਿੱਚ ਤੀਹ ਹਜ਼ਾਰ ਗੱਟੇ ਭਰੇ ਗਏ ਆ। ਤਰਨਤਾਰਨ ਮੰਡੀ ਦੇ ਵਿੱਚ ਸਤਾਰਾਂ ਅਠਾਰਾਂ ਕੰਬਾਈਨ ਦਾ ਵੱਡੇ ਹੋਏ ਦਾ ਜਿਹੜਾ ਰੇਟ ਸੈਂਤੀ ਸੌ ਅਠਾਰਾਂ, ਇੱਕ ਸੌ ਤੇਰਾਂ ਰੁਪਏ ਦਾ ਜਿਹੜਾ ਵਾਧਾ ਦੇਖਣ ਨੂੰ ਮਿਲਿਆ। ਸਤਾਰਾਂ ਅਠਾਰਾਂ ਹੱਥ ਦਾ ਝਾੜਿਆ ਹੋਇਆ ਅਠੱਤੀ ਸੌ ਪੰਤਾਲੀ ਤੇ ਪੰਤਾਲੀ ਰੁਪਏ ਦਾ ਜਿਹੜਾ ਤੇਜ਼ੀ ਦੇਖਣ ਨੂੰ ਮਿਲੀ ਹੈ। ਗਿਆਰਾਂ ਇੱਕੀ ਕੰਬਾਈਨ ਦੀ ਵੱਢੀ ਹੋਈ ਚਾਰ ਹਜ਼ਾਰ ਰੁਪਏ ਤੇ ਮੰਦਾ ਪੱਚੀ ਰੁਪਏ ਦਾ ਆਇਆ ਜੀ।
ਚੌਦਾਂ ਸੌ ਇੱਕ ਕੰਬਾਈਨ ਦੇ ਵੱਢੇ ਹੋਏ ਦੀ ਕੀਮਤ ਬੱਤੀ ਸੌ ਤੇ ਬਾਹਠ ਰੁਪਏ। ਇਸ ਵਾਰ ਜਿਹੜਾ ਮੁੱਛਲ ਦਾ ਰੇਟ ਬਹੁਤ ਜਿਹੜਾ ਘੱਟ ਚੱਲ ਰਿਹਾ ਤੇ ਉਣੱਤਰ ਰੁਪਏ ਦਾ ਜਿਹੜਾ ਘਾਟਾ ਦੇਖਣ ਨੂੰ ਮਿਲਿਆ। ਪੰਦਰਾਂ ਸੌ ਨੌ ਇਕੱਤੀ ਸੌ ਰੁਪਏ ਤੇ ਬਾਨਵੇਂ ਰੁਪਏ ਦਾ ਘਾਟਾ ਦੇਖਣ ਨੂੰ ਮਿਲਿਆ। ਅਠਾਰਾਂ ਸੰਤਾਲੀ ਦੀ ਜਿਹੜੀ ਕੀਮਤ ਅਠਾਈ ਸੌ ਰੁਪਏ ਤੇ ਮੰਦਾ ਆਇਆ ਇੱਕ ਸੌ ਪੰਜ ਰੁਪਏ ਦਾ। ਤਰਨਤਾਰਨ ਮੰਡੀ ਦੇ ਵਿੱਚ ਕੱਲ੍ਹ ਦੀ ਤਰੀਕ ਦੇ ਵਿੱਚ ਜਿਹੜੀ ਪੰਜਾਹ ਹਜ਼ਾਰ ਗੱਟਾ ਬੋਰੀ ਭਰੀ ਗਈ ਆ। ਫਾਜ਼ਿਲਕਾ ਮੰਡੀ ਪੰਜਾਬ ਗਿਆਰਾਂ ਇੱਕੀ ਕੰਬਾਈਨ ਦਾ ਵੱਢਿਆ ਹੋਇਆ ਚਾਰ ਹਜ਼ਾਰ ਤੇ ਪੰਦਰਾਂ ਰੁਪਏ ਤੇ ਇੱਕ ਸੌ ਚੌਦਾਂ ਰੁਪਏ ਦਾ ਜਿਹੜਾ ਵਾਧਾ ਦੇਖਣ ਨੂੰ ਮਿਲਿਆ। ਅਠਾਰਾਂ ਪਚਾਸੀ ਸੈਂਤੀ ਸੌ ਰੁਪਏ, ਸਤਾਰਾਂ ਸਤਾਰਾਂ ਅਠਾਰਾਂ ਪੈਂਤੀ ਸੌ ਗਿਆਰਾਂ ਤੇ ਗਿਆਰਾਂ ਰੁਪਏ ਦਾ ਜਿਹੜਾ ਵਾਧਾ। ਚੌਦਾਂ ਸੌ ਇੱਕ ਬੱਤੀ ਸੌ ਤੇਤੀ ਇੱਕ ਸੌ ਅਠਾਸੀ ਰੁਪਏ ਦਾ ਜਿਹੜਾ ਮੰਦਾ। ਫਾਜ਼ਿਲਕਾ ਮੰਡੀ ਦੇ ਵਿੱਚ ਜਿਹੜੀਆਂ ਵੈਰਾਈਟੀਆਂ ਦੱਸੀਆਂ, ਇਹ ਕੰਬਾਈਨ ਦੀਆਂ ਵੱਢੀਆਂ ਹੋਈਆਂ ਦੇ ਰੇਟ ਆ। ਮਾਨਸਾ ਮੰਡੀ ਦੇ ਵਿੱਚ ਵੀ ਜਿਹੜਾ ਕੰਬਾਈਨ ਦੀਆਂ ਵੱਢੀਆਂ ਹੋਈਆਂ ਵੈਰਾਈਟੀਆਂ ਨੇ, ਪੰਦਰਾਂ ਸੌ ਨੌ ਤਿੰਨ ਹਜ਼ਾਰ ਸੱਠ ਰੁਪਏ, ਪੰਜਾਹ ਪਚਵੰਜਾ ਰੁਪਏ ਦਾ ਜਿਹੜਾ ਘਾਟਾ ਦੇਖਣ ਨੂੰ। ਅਠਾਰਾਂ ਸੰਤਾਲੀ ਅਠਾਈ ਸੌ ਰੁਪਏ ਤੇ ਮੰਦਾ ਡੇਢ ਸੌ ਰੁਪਏ। ਸਤਾਰਾਂ ਅਠਾਰਾਂ ਤੇਤੀ ਸੌ ਅੱਸੀ ਰੁਪਏ, ਮੰਦਾ ਇੱਕ ਸੌ ਵੀਹ ਰੁਪਏ। ਚੌਦਾਂ ਸੌ ਇੱਕ ਮੁੱਛਲ ਦਾ ਜਿਹੜਾ ਉਹ ਇਕੱਤੀ ਸੌ ਪਝੱਤਰ ਰੁਪਏ ਤੇ ਮੰਦਾ ਇੱਕ ਸੌ ਪਝੱਤਰ ਰੁਪਏ ਦਾ ਜਿਹੜਾ ਦੇਖਣ ਨੂੰ ਮਿਲਿਆ। ਮਾਨਸਾ ਮੰਡੀ ਦੇ ਵਿੱਚ ਇੱਕਦਮ ਜਿਹੜਾ ਰੇਟ ਥੱਲੇ ਗਿਆ। ਇਸ ਮੰਡੀ ਦੇ ਵਿੱਚ ਕੱਲ੍ਹ ਦੀ ਤਰੀਕ ਦੇ ਵਿੱਚ ਅੱਠ ਹਜ਼ਾਰ ਬੋਰੀ ਭਰੀ ਗਈ ਹੈ। ਕਿਸਾਨ ਭਰਾਵੋ, ਇਹ ਸੀ ਦੋ ਦਸੰਬਰ ਦੇ ਜਿਹੜੇ ਰੇਟ, ਦੋ ਦਸੰਬਰ ਦੇ ਜਿਹੜੇ ਰੇਟ ਸੀ ਤੇ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ ਫਿਰ ਤੋਂ ਹਾਜ਼ਰ ਹੋਵਾਂਗੇ ਤੇ ਵੀਡੀਓ ਨੂੰ ਦੱਬ ਕੇ ਕਿਸਾਨ ਭਰਾਵਾਂ ਤੱਕ ਜਿਹੜੀ ਸ਼ੇਅਰ ਜ਼ਰੂਰ ਕਰਨੀ ਤਾਂ ਕਿ ਨੋਟੀਫਿਕੇਸ਼ਨ ਉਹਨਾਂ ਨੂੰ ਵੀ ਮਿਲਦਾ ਰਹੇ। ਤੇ ਵੀਡੀਓ ਦੇ ਥੱਲੇ ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਕੀ ਕੀ ਭਾਅ ਤੇ ਤੁਹਾਡੀ ਬਾਸਮਤੀ ਵਿਕੀ ਹੈ, ਕੀ ਪ੍ਰਤੀ ਏਕੜ ਝਾੜ ਹੈ, ਤੇ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਆਪਣਾ ਸੁਝਾਅ ਦਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।